ਨਵੇਂ ਨਵੇਂ ਬੰਦੇ ਤੁਹਾਡੀ ਜ਼ਿੰਦਗੀ ਚ ਆਉਂਦੇ ਆ, ਪਰ ਜਿਹੜਾ ਆਪਦਾ ਖੂਨ ਹੁੰਦਾ ਉਹ ਆਪਣਾ ਹੀ ਹੁੰਦਾ। ਜਿੱਥੇ ਸਾਰੀ ਦੁਨੀਆ ਭੱਜ ਜਾਂਦੀ ਹੈ ਉੱਥੇ ਆਪਣਾ ਹੀ ਖੜਦਾ, ਆਪਣਾ ਹੀ ਚਾਚਾ ਤਾਇਆ, ਆਪਣਾ ਸਕਾ ਸ਼ਰੀਕ ਆਪਣਾ ਹੀ ਖੜਦਾ। ਸੋ ਵੈਸੇ ਗਾਣਿਆਂ 'ਚ ਬਹੁਤ ਚੱਲ ਪਿਆ, ਸਾਡੇ ਸ਼ਰੀਕ ਸਾਡੇ ਤੇ ਮੱਚਦੇ ਆ, ਸਾਡੇ ਸ਼ਰੀਕ ਸਾਡੇ ਤੇ ਐਂ ਲੱਗਦੇ ਆ, ਪਰ ਐਂਡ ਆਫ the ਡੇ ਤੁਹਾਡੇ ਨਾਲ ਜੇ ਕੋਈ ਖੜਦਾ ਤਾਂ ਤੁਹਾਡਾ ਆਪਣਾ ਖੜਦਾ, ਤੁਹਾਡਾ ਆਪਣਾ ਰਿਸ਼ਤੇਦਾਰ, ਤੁਹਾਡਾ ਆਪਣਾ ਭੈਣ ਭਰਾ ਹੀ ਖੜਦਾ। ਹਾਂ, ਇੱਕੋ ਵਿਹੜੇ ਵਿੱਚ ਫਿਰਦੇ ਆ ਖੇਡਦੇ ਜਵਾਕ ਨੀ, ਖੁੱਲੀਆਂ ਜ਼ਮੀਨਾਂ ਸਾਡੀ ਖੁੱਲੀ ਆ ਖਰਾਕ ਨੀ। ਆਓ ਦਾਦੇ ਹੁਣੀ ਤਿੰਨ ਭਾਈ ਸਾਂਝਾ ਕਾਰੋਬਾਰ, ਕੀ ਦੀ ਹਿੰਮਤ ਆ ਸਾਡੇ ਅੱਗੇ ਆਉਣ ਦੀ। ਆ ਸੁੱਖ ਨਾ ਬਥੇਰੇ ਪੁੱਤ ਚਾਚੇ ਤਾਇਆਂ ਦੇ, ਨਾ ਲੋੜ ਪਈ ਬੰਦੇ ਬਾਹਰੋਂ ਮੰਗਵਾਉਣ ਦੀ। ਆ ਸੁੱਖ ਨਾ ਬਥੇਰੇ ਪੁੱਤ ਚਾਚੇ ਤਾਇਆਂ ਦੇ, ਨਾ ਲੋੜ ਪਈ ਬੰਦੇ ਬਾਹਰੋਂ ਮੰਗਵਾਉਣ ਦੀ। ਤੁਸੀਂ ਬਾਅਦ ਚੋਂ ਆਉਂਦੇ ਹੋ, ਖਾਣ ਪਹਿਲਾਂ ਲੱਗ ਜਾਂਦੇ ਹੋ। ਸਾਡੇ ਨਾਲ ਦੇ ਬੰਦੇ ਆ ਜੀ ਇਹ, ਇਹ ਮਾਂ ਦੇ ਪੁੱਤ ਘਰੋਂ ਵੀ ਖਾਂਦੇ ਹੀ ਆਉਂਦੇ ਆ, ਇੱਥੇ ਆ ਕੇ ਵੀ ਖਾਈ ਜਾਂਦੇ ਆ, ਗੱਡੀ 'ਚ ਜਾਂਦੇ ਵੀ ਖਾਈ ਜਾਂਦੇ ਆ, ਰਾਤ ਨੂੰ ਸੌਂ ਕੇ ਵੀ ਖਾਈ ਜਾਂਦੇ ਆ। ਪਤਾ ਨਹੀਂ ਇੰਨਾ ਕਿੰਨਾ ਖਾਂਦੇ ਆ। ਜਦੋਂ ਦੇਖੋ ਇਹਨਾਂ ਦਾ ਮੂੰਹ ਚੱਲਦਾ ਨਾ ਚੱਲਦਾ। ਖਾ ਲਾ ਹੁਣ ਖਾ ਲਾ, ਤੈਨੂੰ ਨਹੀਂ ਕਹਿੰਦਾ, ਸਾਰਿਆਂ ਨੂੰ ਕਹਿੰਦਾ। ਆਹ ਜਿਹੜਾ ਗੰਜਾ ਜਿਹਾ ਖੜਾ ਇਹ ਵੀ ਬਹੁਤ ਖਾਂਦਾ। ਆ ਜਾ। ਇੱਕੋ ਵਿਹੜੇ ਵਿੱਚ ਫਿਰਦੇ ਆ ਖੇਡਦੇ ਜਵਾਕ ਨੀ, ਖੁੱਲੀਆਂ ਜ਼ਮੀਨਾਂ ਸਾਡੀ ਖੁੱਲੀ ਆ ਖਰਾਕ। ਵਿਹੜੇ ਵਿੱਚ ਫਿਰਦੇ ਆ ਖੇਡਦੇ ਜਵਾਕ ਨੀ, ਖੁੱਲੀਆਂ ਜ਼ਮੀਨਾਂ ਸਾਡੀ। ਆਓ ਦਾਦੇ ਹੁਣੀ ਤਿੰਨ ਭਾਈ ਸਾਂਝਾ ਕਾਰੋਬਾਰ, ਕੀ ਦੀ ਹਿੰਮਤ ਆ ਸਾਡੇ ਅੱਗੇ ਆਉਣ ਦੀ। ਸੁੱਖ ਨਾ ਬਥੇਰੇ ਪੁੱਤ ਚਾਚੇ ਤਾਇਆਂ ਦੇ, ਨਾ ਲੋੜ ਆਓ ਸੁੱਖ ਨਾ ਬਥੇਰੇ ਪੁੱਤ ਚਾਚੇ ਤਾਇਆਂ ਦੇ, ਨਾ ਲੋੜ। ਹੌਲੀ ਕਰੋ, ਹੌਲੀ। ਇੱਕ ਆਹ ਦੋ ਬੰਦੇ ਆ ਜੀ, ਇਹ ਖਾਂਦੇ ਰਹਿੰਦੇ ਆ। ਆਹ ਦੋ ਬੰਦਿਆਂ ਨੂੰ ਸਾਡੀਆਂ ਭਰਜਾਈਆਂ ਵਿਚਾਰੀਆਂ ਨੂੰ ਰੋਟੀ ਨਹੀਂ ਦਿੰਦੀਆਂ। ਇਹਨਾਂ ਦੇ ਘਰੇ ਜਾਂਦਿਆਂ ਦੇ ਵੀ ਮੁੱਕੀਆਂ ਪੈਂਦੀਆਂ ਨੇ, ਇੱਥੇ ਵੀ ਮੁੱਕੀਆਂ ਪੈਂਦੀਆਂ ਨੇ। ਹੁਣ ਇਹ ਫੇਰ ਜਾਣਗੇ ਰਾਤ ਨੂੰ, ਫੇਰ ਪੈਣਗੀਆਂ। ਸੋ ਕੱਲ ਅਸੀਂ ਬਾਈ ਜੀ ਦੇ ਘਰੇ ਗਏ ਤੇ ਭਰਜਾਈ ਨੂੰ ਪਤਾ ਨਹੀਂ ਸੀ ਵੀ ਅਸੀਂ ਨਾਲ ਆਏ ਆ, ਅਸੀਂ ਥੋੜਾ ਜਿਹਾ ਪਿੱਛੇ ਰਹਿ ਗਏ। ਭਰਜਾਈ ਇਹਨੂੰ ਕਹਿੰਦੀ ਕਹਿੰਦੀ ਖਾ ਆ ਧੱਕੇ, ਤੇ ਇਹਨੇ ਵਿਚਾਰੇ ਨੇ ਰੋਟੀ ਮੰਗੀ, ਕਿਹਾ ਵੀ ਬੰਦੇ ਆਏ ਆ ਨਾਲ ਚਾਹ ਬਣਾ ਦੇ। ਕਹਿੰਦੀ ਮੈਂ ਨਹੀਂ ਬਣਾ ਸਕਦੀ ਚਾਹ, ਬਾਹਰੋਂ ਜਾ ਕਿਸੇ ਢਾਬੇ ਤੋਂ ਲਿਜਾ ਕੇ ਪਿਆ ਦੇ। ਤੇ ਇਹ ਵਿਚਾਰਾ ਸਾਨੂੰ ਢਾਬੇ ਤੇ ਲੈ ਕੇ ਗਿਆ। ਇਹੋ ਜਿਹੇ ਵੀ ਬੰਦੇ ਸਾਡੇ ਨਾਲ ਜਿਹੜੇ ਸਾਰਾ ਦਿਨ ਭੁੱਖੇ ਹੀ ਰਹਿੰਦੇ ਆ ਵਿਚਾਰੇ। ਆ ਜਾਓ।
ਇੱਕੋ ਵਿਹੜੇ ਵਿੱਚ ਫਿਰਦੇ ਆ ਖੇਡਦੇ ਜਵਾਕ ਨੀ, ਖੁੱਲੀਆਂ ਜ਼ਮੀਨਾਂ ਸਾਡੀ ਖੁੱਲੀ ਆ ਖਰਾਕ।
ਖੁੱਲੀਆਂ ਜ਼ਮੀਨਾਂ ਸਾਡੀ ਖੁੱਲੀ ਆ ਖਰਾਕ ਨੀ, ਖੁੱਲੀਆਂ ਜ਼ਮੀਨਾਂ ਸਾਡੀ ਖੁੱਲੀ ਆ ਖਰਾਕ ਨੀ।
ਵਿਹੜੇ ਵਿੱਚ ਫਿਰਦੇ ਆ ਖੁੱਲੀਆਂ ਜ਼ਮੀਨਾਂ ਸਾਡੀ
ਖੇਡਦੇ ਜਵਾਕ ਨੀ, ਖੁੱਲੀ ਆ ਖਰਾਕ ਨੀ।
ਆਉ ਦਾਦੇ ਹੁਣੀ ਤਿੰਨ ਭਾਈ ਸਾਂਝਾ ਕਾਰੋਬਾਰ, ਕੀ ਦੀ ਹਿੰਮਤ ਆ ਸਾਡੇ ਅੱਗੇ ਆਉਣ ਦੀ। ਸੁੱਖ ਨਾਲ ਬਥੇਰੇ ਪੁੱਤ ਚਾਚੇ ਤਾਇਆਂ ਦੇ ਨਾਲ ਲੋੜ। ਆਓ ਸੁੱਖ ਨਾਲ ਬਥੇਰੇ ਪੁੱਤ ਚਾਚੇ ਤਾਇਆਂ ਦੇ ਨਾਲ ਲੋੜ ਪਈ ਬੰਦੇ ਬਾਹਰੋਂ ਮੰਗਵਾਉਣ ਦੀ। ਆਓ ਜਿੱਤ ਜਾਂਦਾ ਪਿੰਡੋਂ ਸਰਪੰਚ ਉਹੀ ਬਿੱਲੋ ਜਿਹਨੂੰ ਲਾਣੇਦਾਰ ਕਹਿੰਦੇ ਸਾਡਾ ਹਾਣੀ।
ਲਾਣੇਦਾਰ ਕਹਿੰਦੇ ਸਾਡਾ ਹਾਣੀ, ਜਿਹਨੂੰ ਲਾਣੇਦਾਰ ਕਹਿੰਦੇ ਸਾਡਾ ਹਾਣੀ।
ਹੋ ਜੀ ਇਕੱਠੇ ਜੇ ਕਿਤੇ ਵਿਆਹ ਸ਼ਾਦੀ ਉੱਤੇ ਸਾਡੇ ਵਾਲਿਆਂ ਨੇ ਪਾਉਣਾ ਹੁੰਦਾ ਗਾਹ ਨੀ।
ਵਾਲਿਆਂ ਨੇ ਪਾਉਣਾ ਹੁੰਦਾ ਕਹਾਣੀ, ਸਾਡੇ ਵਾਲਿਆਂ ਨੇ ਪਾਉਣਾ ਹੁੰਦਾ ਕਹਾਣੀ।
ਆਓ ਜਿੱਤ ਜਾਂਦਾ ਪਿੰਡੋਂ ਸਰਪੰਚ ਉਹੀ ਬਿੱਲੋ ਜਿਹਨੂੰ ਲਾਣੇਦਾਰ ਕਹਿੰਦੇ ਹੋ ਜੀ ਇਕੱਠੇ ਜੇ ਕਿਤੇ ਵਿਆਹ ਸ਼ਾਦੀ ਉੱਤੇ ਸਾਡੇ
ਕਹਿੰਦੇ ਸਾਡਾ ਹਾਣੀ, ਸਾਡੇ ਵਾਲਿਆਂ ਨੇ ਪਾਉਣਾ ਹੁੰਦਾ ਕਹਾਣੀ।
ਬੰਨਦੇ ਆ ਪੱਗਾਂ ਸਾਰੇ ਲੱਗਦੇ ਆ ਰਾਜੇ ਨੀ, ਰੱਖੀਆਂ ਨੇ ਰੇੜੀ ਜਿਹੜੀ ਲਾਉਣ ਲਈ।
ਸੁੱਖ ਨਾਲ ਬਥੇਰੇ ਪੁੱਤ ਚਾਚੇ ਤਾਇਆਂ ਦੇ ਨਾਲ ਲੋੜ ਪਈ ਬੰਦੇ ਬਾਹਰੋਂ ਮੰਗਵਾਉਣ ਦੀ। ਸੁੱਖ ਨਾਲ ਬਥੇਰੇ ਪੁੱਤ ਚਾਚੇ ਤਾਇਆਂ ਦੇ ਨਾਲ ਲੋੜ ਪਈ ਬੰਦੇ ਬਾਹਰੋਂ ਮੰਗਵਾਉਣ ਦੀ।
ਆਓ ਸੁੱਖ ਨਾਲ ਬਥੇਰੇ ਪੁੱਤ ਚਾਚੇ ਤਾਇਆਂ ਦੇ ਨਾਲ ਲੋੜ,
ਬੰਦੇ ਬਾਹਰੋਂ ਮੰਗਵਾਉਣ ਦੀ।
ਸੁੱਖ ਨਾਲ ਬਥੇਰੇ ਪੁੱਤ ਚਾਚੇ ਤਾਇਆਂ ਦੇ ਨਾਲ ਲੋੜ ਪਈ ਬੰਦੇ ਬਾਹਰੋਂ ਮੰਗਵਾਉਣ ਦੀ। ਕੰਮ ਕੀਤੇ ਅੱਜ ਨੇ ਵੀ ਕੀਤੇ ਇੱਕੋ ਹੀ ਸਲਾਹ ਨਾ ਨਿਕਲੀ ਦਾ ਘਰੋਂ ਆਸ਼ੀਰਵਾਦ ਲੈ ਕੇ ਮਾਂ ਦਾ।
ਨਿਕਲੀ ਦਾ ਘਰੋਂ ਆਸ਼ੀਰਵਾਦ ਲੈ ਕੇ ਮਾਂ ਦਾ, ਨਿਕਲੀ ਦਾ ਘਰੋਂ।